ਸਰ ਸਰਕਾਰ ਕਲਿਆਣ ਟੀਵੀ ਪੰਜਾਬ ਦੇਖ ਰਹੇ ਤੁਸੀਂ ਤੇ ਪੁਲਿਸ ਦੇ ਵੱਲੋਂ ਜਿੱਥੇ ਮੋਟਰਸਾਈਕਲਾਂ ਤੇ ਪਟਾਕੇ ਪਾਉਣ ਵਾਲੇ ਤੇ ਹੁੱਲੜਬਾਜ਼ੀ ਕਰਨ ਵਾਲੇ ਨੌਜਵਾਨਾਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੱਸਦੀ ਹੈ ਕਿ ਇਸੇ ਵਿਚਾਲੇ ਜਿੱਥੇ ਪੁਲਿਸ ਦੇ ਵੱਲੋਂ ਸਖਤੀ ਵਰਤਦਿਆਂ ਹੋਇਆ ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਣ ਵਾਲੇ ਨੌਜਵਾਨਾਂ ਤੇ ਕਾਰਵਾਈ ਕੀਤੀ ਗਈ ਅਜਿਹੇ ਲੋਕਾਂ ਦੇ ਜਿਹੜੇ ਵਾਹਨ ਨੇ ਉਹਨਾਂ ਨੂੰ ਇੰਪਾਉਂਡ ਕੀਤਾ ਗਿਆ ਤੇ ਨਾਲ ਹੀ ਸਿਲੰਸਰ ਉਤਲਵਾਏ ਗਏ ਨੇ ਜਿਨ੍ਹਾਂ ਨੂੰ ਮੌਕੇ ਤੇ ਪੁਲਿਸ ਦੇ ਵੱਲੋਂ ਨਸ਼ਟ ਕਰਵਾਇਆ ਗਿਆ ਤੇ ਇਸ ਬਾਬਤ ਦੀ ਜਾਣਕਾਰੀ ਦਿੰਦੇ ਆ ਪੁਲਿਸ ਅਧਿਕਾਰੀ ਜਨਰਲ ਦਾਇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਇਹ ਜਿਹੜੀ ਮੁਹਿੰਮ ਵਿੱਢੀ ਗਈ ਹੈ ਇਸ ਦਰਮਿਆਨ ਕਿ ਜਿਹੜੇ ਨੌਜਵਾਨ ਜਾਂ ਜਿਹੜੇ ਲੋਕ ਜਿਹੜੇ ਬੁਲਟ ਮੋਟਰਸਾਈਕਲ ਨੇ ਜਾਂ ਫਿਰ ਦੂਸਰੇ ਮੋਟਰਸਾਈਕਲਾਂ ਤੇ ਸਿਲੰਸਰ ਜਿਹੜੇ ਨੇ ਉਹਨਾਂ ਨੂੰ ਮੋਡੀਫਾਈ ਕਰਵਾਉਂਦੇ ਨੇ ਤੇ ਪਟਾਕੇ ਪਾਉਂਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਤੇ ਹੁਣ ਮੌਕੇ ਤੇ ਸਿਲੰਸਰ ਉਤਵਾ ਕੇ ਨਸ਼ਟ ਕਰਵਾਏ ਗਏ ਨੇ ਇਸੇ ਦਰਮਿਆਨ ਇਹ ਵੀ ਕਿਹਾ ਗਿਆ ਕਿ ਜੇਕਰ ਅਜੇ ਵੀ ਕੋਈ ਬਾਜ਼ ਨਹੀਂ ਆਂਦਾ ਤਾਂ ਸਖਤ ਕਾਰਵਾਈ ਹੋਵੇਗੀ ਆਰਟੀਓ ਨੂੰ ਸਖਤ ਆਦੇਸ਼ ਦਿੱਤੇ ਜਾਣਗੇ ਸਰ ਇਹ ਨਾਮ ਮੈਥਡ ਦੇ ਕੀ ਮਾਮਲਾ ਜੇ ਸਲੈਂਸਰ ਵਾਲੀ ਹੋ ਰਹੀ ਦੁਪਨਾ ਮੈਂ ਨਾ ਸਬ ਇੰਸਪੈਕਟਰ ਮਰੀਕ ਸਿੰਘ ਇਨਚਾਰਜ ਰਾਕ ਕੋ ਬਹੰਡਾ ਜਿਹੜੇ ਕੁਝ ਅਸ਼ਾਰਤੀਆਂ ਸਰ ਬੁਲਟ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਦੇ ਲਾ ਕੇ ਦੂਜੇ ਚੇਂਜ ਕਰਾ ਕੇ ਪਟਾਕੇ ਵਿਜਾਉਂਦੇ ਸੀ ਸ਼ੋਰ ਪ੍ਰਦਰਸ਼ਨ ਕਰਦੇ ਸੀ ਆਮ ਪਬਲਿਕ ਨੂੰ ਡਰਾਉਂਦੇ ਸੀ ਮਾਰ ਪਟਾਕੇ ਮਾਰ ਮਾਰ ਕੇ ਉਹਨਾਂ ਦੇ ਸਲੈਂਸਰ ਲਾਹੇ ਗਏ ਆ ਤੇ ਇਹਦੇ ਨਾਲ ਅੱਜ ਡੈਮੇਜ ਕੀਤੇ ਗਏ ਆ ਲੇ ਕੇ ਸਿਲੈਂਸਰ ਇਹ ਕੋਈ 10 ਤੇ ਸਿਲੈਂਸਰ ਉਤਾਰੇ ਹੈ ਕਿ ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ ਜਿੱਥੇ ਵੀ ਕੋਈ ਵੀ ਸਾਨੂੰ ਇਹ ਜਿਆ ਮੋਟਰਸਾਈਕਲ ਮਿਲਦਾ ਉਹਨੂੰ ਅਸੀਂ ਨਾਲ ਇੰਪੌਂਡ ਵੀ ਕਰ ਰਹੇ ਹਾਂ ਤੇ ਨਾਲ ਹੀ ਉਹਦਾ ਸਿਲੈਂਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕੇ ਆਉਂਦਾ ਫਿਰ ਉਹਨੂੰ ਸਿਲੈਂਸਰ ਚੇਂਜ ਕਰਕੇ ਦੇ ਦਿੰਦੇ ਵਾਰ-ਵਾਰ ਜੀ ਇਹੀ ਜੁਰਮ ਫਿਰ ਕਰੇ ਦੁਬਾਰਾ ਦੇਖੋ ਜਿੰਨੇ ਵਾਰੀ ਇਹ ਕਰੂਗਾ ਅਸੀਂ ਇਹਨੂੰ ਇੰਪੌਂਡ ਕਰੀ ਜਰਵਾ ਮੰਗੇ ਜੇ ਫਿਰ ਵੀ ਵਾਰ-ਵਾਰ 2 ਜਾਂ 4 ਵਾਰੀ ਕਰੂਗਾ ਉਹਦੇ ਖਿਲਾਫ ਅਸੀਂ ਲਿਖ ਕੇ ਆਰਟੀਓ ਸਾਹਿਬ ਨੂੰ ਵੀ ਭੇਜਾਂਗੇ ਤੇ ਕਾਨੂੰਨਕਾਰੀ ਕੀਤੀ ਜਾਵੇਗੀ ਹਰ ਇੱਕ ਮੈਂਬਰ ਆ ਜਿਹੜੇ ਬੁਲਟ ਮੋਟਰਸਾਈਕਲ ਲੈ ਦਿੰਦੇ ਆ ਪਰ ਬੱਚਿਆਂ ਨੂੰ ਸਮਝਾਉਂਦੇ ਨਹੀਂ ਲੱਗਦਾ ਵੀ ਉਹਨਾਂ ਨੂੰ ਵੀ ਸਮਝਾਉਣ ਦੀ ਲੋੜ ਹੈ ਦੇਖੋ ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਆਦੇ ਨਵਾਲਕ ਬੱਚਿਆਂ ਨੂੰ ਜਾਂ ਬਾਲਗ ਬੱਚਿਆਂ ਨੂੰ ਵੀ ਦਿੰਦੇ ਆ ਮੋਟਰਸਾਈਕਲ ਲੈ ਕੇ ਲੈ ਕੇ ਜਰੂਰ ਦਿਓ ਪਰੰਤੂ ਉਹ ਤੇ ਬੱਚੇ ਦੇ ਚ ਵੀ ਧਿਆਨ ਰੱਖੋ ਵੀ ਉਹ ਬੱਚਾ ਕੋਈ ਚੇਂਜ ਤਾਂ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ ਜਿਵੇਂ ਸਲੈਂਸਰ ਚੇਂਜ ਕਰਾ ਦਿੰਦੇ ਆ ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਜੇਕਰ ਬੱਚਾ ਸਲੈਂਸਰ ਚੇਂਜ ਕਰਾਉਂਦਾ ਉਹਦੀ ਆਵਾਜ਼ ਚ ਬਹੁਤ ਹਰਕ ਪੈਂਦਾ ਨਾਲ ਪਟਾਕੇ ਵੀ ਮਾਰਦਾ ਇਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਬੱਚਿਆਂ 'ਚ ਵੀ ਧਿਆਨ ਰੱਖਣਾ ਹਾਂ ਲਗਾਤਾਰ ਚੈਕਿੰਗ ਕੀਤੀ ਹੈ ਇਹ ਬਿਲਕੁਲ ਕੰਟੀਨਿਊ ਜਾਰੀ ਰਹੂਗੀ ਸਭ